ਬੀਤੇ ਇੱਕ ਮਹੀਨੇ ਤੋਂ ਲਗਾਤਾਰ ਠੰਡ ਅਤੇ ਧੁੰਦ ਦੀ ਮਾਰ ਝੱਲ ਰਹੇ ਸ਼ਹਿਰ ਵਾਸੀਆਂ ਲਈ ਅੱਜ ਖੁਸ਼ਖਬਰੀ ਹੈ, ਕਿਉਂਕਿ ਸਵੇਰੇ ਤੜਕਸਾਰ ਤੋਂ ਹੋ ਰਹੀ ਲਗਾਤਾਰ ਬਾਰਿਸ਼ ਦੇ ਨਾਲ ਮੌਸਮ ਜਿਹੜਾ ਹੈ ਖੁਸ਼ਗਵਾਰ ਹੋ ਗਿਆ ਹੈ। ਤਾਪਮਾਨ ਦੇ ਵਿੱਚ ਹਲਕੀ ਜਿਹੀ ਗਿਰਾਵਟ ਆਈ ਹੈ। ਘਰ ਆਦੇ ਕਰਕੇ ਥੋੜ੍ਹੀ ਜਿਹੀ ਠੰਡ ਜ਼ਰੂਰ ਹੈ, ਪਰ ਮੌਸਮ ਬਹੁਤ ਖੁਸ਼ਗਵਾਰ ਹੈ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਆਸਮਾਨ ਤੇ ਹਜੇ ਵੀ ਬਾਦਲ ਨੇ, ਕੁਝ ਦੇਰ ਲਈ ਰੁਕਿਆ ਹੋਇਆ ਹੈ, ਬਾਰਿਸ਼ ਰੁਕੀ ਹੋਈ ਹੈ। ਅਸੀਂ ਹਰਿਮੰਦਰ ਸਾਹਿਬ ਦੇ ਬਾਹਰ ਖੜੇ ਹਾਂ। ਇੱਧਰ ਤੁਸੀਂ ਹਰਿਮੰਦਰ ਸਾਹਿਬ ਦਾ ਨਜ਼ਾਰਾ ਦੇਖੋ ਆਪਣੀ ਤਸਵੀਰਾਂ ਦੇ ਵਿੱਚ। ਇਸ ਵੇਲੇ ਸੰਗਤ ਵੀ ਉਸੇ ਤਰ੍ਹਾਂ ਹੀ ਆ ਰਹੀ ਹੈ, ਪਰਵਾਹ ਨਹੀਂ ਹੈ ਉਸਨੂੰ ਠੰਡ ਔਰ ਬਾਰਿਸ਼ ਦੀ, ਧੁੰਦ ਦੀ ਕੋਈ ਪਰਵਾਹ ਨਹੀਂ ਹੁੰਦੀ ਹੈ। ਸ਼੍ਰੀ ਹਰਿਮੰਦਰ ਸਾਹਿਬ ਆਉਂਦੀ ਹੈ, ਨਤਮਸਤਕ ਹੁੰਦੀ ਹੈ। ਸੋ ਅੱਜ ਇੱਕ ਖੁਸ਼ਖਬਰੀ ਮੈਂ ਇਸ ਕਰਕੇ ਕਹਿ ਰਿਹਾ ਹਾਂ ਕਿ ਸ਼ਹਿਰ ਵਾਸੀਆਂ ਲਈ ਕਿ ਜਿਹੜੀ ਅਸੀਂ ਉਮੀਦ ਕਰ ਰਹੇ ਸੀਗੇ ਕਿ ਮੌਸਮ 'ਚ ਬਦਲਾਅ ਆਵੇ, ਸਰਦੀ ਦੇ ਨਾਲ ਥੋੜ੍ਹੀ ਰਾਹਤ ਮਿਲੇ, ਅੱਜ ਉਹਦੀ ਸ਼ੁਰੂਆਤ ਹੋ ਗਈ ਹੈ ਕਿ ਜਿਹੜੀ ਬਾਰਿਸ਼ ਹੋ ਗਈ ਹੈ ਉਹਦੇ ਨਾਲ ਮੌਸਮ ਥੋੜ੍ਹਾ ਜਿਹਾ ਖੁਸ਼ਗਵਾਰ ਹੋਇਆ। ਸਰ, ਤੁਸੀਂ ਦੇਖੋ ਅੱਜ ਬਾਰਿਸ਼ ਵੀ ਹੋ ਗਈ ਹੈ, ਥੋੜ੍ਹਾ ਜਿਹਾ ਮੌਸਮ ਵੀ ਧੁੰਦ ਤੋਂ ਨਿਜਾਤ ਮਿਲੀ ਹੈ, ਤੁਸੀਂ ਵੀ ਆਏ ਹੋ ਹਰਿਮੰਦਰ ਸਾਹਿਬ।
ਮੈਂ ਜੀ ਬਹੁਤ ਖੁਸ਼ ਹਾਂ ਇਸ ਵੇਲੇ ਕਿ ਜੋ ਸਰਦੀ ਦੇ ਨਾਲ ਚੇਂਜਿੰਗਸ ਹੋਈ ਹੈ, ਲੋਕਾਂ ਨੂੰ ਜਿਹੜੀਆਂ ਬਿਮਾਰੀਆਂ ਥੋੜ੍ਹੀ ਰਾਹਤ ਮਿਲੇਗੀ। ਬਹੁਤ ਬਹੁਤ ਧੰਨਵਾਦ ਉਸ ਸੱਚੇ ਅਕਾਲ ਪੁਰਖ ਵਾਹਿਗੁਰੂ ਦਾ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ, ਜਿਸ ਨੇ ਕਿ ਗਰੀਬਾਂ ਦੀ ਵੀ ਸੁਣੀ ਹੈ ਤੇ ਜਿਹੜੇ ਸੁੱਕੇ ਠੰਡ ਨਾਲ ਮਰ ਰਹੇ ਸੀ ਉਹਨਾਂ ਨੂੰ ਕਾਫੀ ਹੱਦ ਤੱਕ ਇਹਨਾਂ ਨੂੰ ਸਕੂਨ ਮਿਲੇਗਾ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ।
ਜੀ ਬਿਲਕੁਲ ਜੀ, ਜਿਸ ਤਰ੍ਹਾਂ ਕਿ ਸੁੱਕੀ ਠੰਡ ਪੈ ਰਹੀ ਸੀ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਲੋਕ ਬਿਮਾਰੀਆਂ ਨਾਲ ਗ੍ਰਸਤ ਹੋ ਰਹੇ ਸਨ, ਇਸ ਤੋਂ ਥੋੜ੍ਹਾ ਜਿਹਾ ਬਚਦੇ ਪਏ ਸਨ, ਉਹਨਾਂ ਨੂੰ ਥੋੜ੍ਹੀ ਜਿਹੀ ਰਾਹਤ ਮਿਲੀ ਹੈ ਇਸ ਬਾਰਿਸ਼ ਤੋਂ। ਉਹਨਾਂ ਦੇ ਨਾਲ ਹੁਣ ਥੋੜ੍ਹੀ ਜਿਹੀ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਤੋਂ ਨਿਜਾਤ ਮਿਲੇਗੀ। ਸੋ ਹਰਿਮੰਦਰ ਸਾਹਿਬ ਦਾ ਨਜ਼ਾਰਾ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ। ਇਸ ਵੇਲੇ ਸ਼੍ਰੀ ਹਰਿਮੰਦਰ ਸਾਹਿਬ ਦੇ ਬਾਹਰ ਉਸੇ ਤਰ੍ਹਾਂ ਹੀ ਰਸ਼, ਭੀੜ ਲੱਗੀ ਹੈ ਸ਼ਰਧਾਲੂਆਂ ਦੀ। ਤੁਸੀਂ ਦੇਖ ਸਕਦੇ ਹੋ ਕਿ ਸੇਵਾਦਾਰ ਨੇ ਆਪਣੀ ਸਮੇਂ ਸਿਰ ਜਿਹੜੀ ਹੈ ਡਿਊਟੀ ਵੀ ਨਿਭਾ ਰਹੇ ਨੇ। ਉਹ ਜਿਸ ਤਰ੍ਹਾਂ ਕਿ ਗਲਿਆਰੇ ਦੇ ਵਿੱਚ ਅਸੀਂ ਖੜੇ ਹਾਂ, ਇਸ ਵੇ ਸੰਗਤ ਜਿਹੜੀ ਸੇਵਾ ਕਰਦੀ ਹੈ, ਚਾਹੇ ਬਾਰਿਸ਼ ਹੋਵੇ, ਚਾਹੇ ਮੀਂਹ ਹੋਵੇ, ਧੁੱਪ ਹੋਵੇ, ਸੰਗਤ ਉਸੇ ਤਰ੍ਹਾਂ ਹੀ ਸੇਵਾ ਕਰਦੀ ਹੈ, ਇਸ ਨੂੰ ਸਾਫ਼ ਕਰਦੀ ਹੈ। ਪਰ ਅੱਜ ਜਿਸ ਤਰ੍ਹਾਂ ਬਾਰਿਸ਼ ਹੋਈ ਹੈ, ਤੇਜ਼ ਹਵਾਵਾਂ ਚੱਲੀਆਂ ਨੇ, ਉਹਦੇ ਨਾਲ ਕਾਫੀ ਜਿਹੜਾ ਗੰਦਾ ਹੋ ਗਿਆ ਸੀਗਾ ਫਰਸ਼, ਉਸ ਨੂੰ ਸੰਗਤ ਵੀ ਆਮ ਦਿਨਾਂ ਦੀ ਤਰ੍ਹਾਂ ਸਾਫ਼ ਕਰਦੀ ਨਜ਼ਰ ਆ ਰਹੀ ਹੈ। ਸ਼ਰਧਾਲੂ ਵੀ ਆ ਰਹੇ ਨੇ। ਸੋ ਹਰਿਮੰਦਰ ਸਾਹਿਬ ਦਾ ਨਜ਼ਾਰਾ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ। ਉਸੇ ਤਰ੍ਹਾਂ ਹੀ ਸਰਦੀ ਜਿਹੜੀ ਹੈ ਉਹ ਤੋਂ ਥੋੜ੍ਹੀ ਜਿਹੀ ਰਾਹਤ ਦੀ ਗੱਲ ਹੈ ਕਿ ਸਰਦੀ ਤੋਂ ਥੋੜ੍ਹਾ ਜਿਹਾ ਨਿਜਾਤ ਮਿਲੇਗੀ। ਸੋ ਇਹ ਜਿਹੜਾ ਨਜ਼ਾਰਾ ਤੁਸੀਂ ਹਰਿਮੰਦਰ ਸਾਹਿਬ ਦਾ ਦੇਖ ਰਹੇ ਹੋ, ਆਸਮਾਨ ਭਰਿਆ ਹੋਇਆ ਬੱਦਲਾਂ ਦੇ ਨਾਲ, ਥੋੜ੍ਹਾ ਜਿਹਾ ਇਹ ਲੱਗ ਰਿਹਾ ਹੈ ਕਿ ਅੱਜ ਸਾਰਾ ਦਿਨ ਹੀ ਬਾਰਿਸ਼ ਜਿਹੜੀ ਹੈ ਇੱਥੇ ਹੋਏਗੀ। ਸੋ ਤੁਸੀਂ ਅੱਜ ਦੇ ਪ੍ਰੋਗਰਾਮਾਂ ਦੀ ਗੱਲ ਕਰੀਏ ਤੇ ਅੱਜ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਜਿਹੜੇ ਪ੍ਰੋਗਰਾਮ ਹੋ ਰਹੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਜੋ ਪ੍ਰੋਗਰਾਮ ਹੈ ਉਹਨਾਂ ਦੇ, ਉਹ ਮੈਂ ਦੱਸਣਾ ਚਾਹਾਂਗਾ। ਸ਼੍ਰੋਮਣੀ ਅਕਾਲੀ ਦਲ ਅੱਜ ਆਪਣੀ ਪੰਜਾਬ ਬਚਾਓ ਯਾਤਰਾ ਦੀ ਸ਼ੁਰੂਆਤ ਕਰਨ ਜਾ ਰਿਹਾ ਹੈ ਔਰ ਉਸ ਦੀ ਸ਼ੁਰੂਆਤ ਸ਼੍ਰੀ ਅਕਾਲ ਤਖਤ ਸਾਹਿਬ ਤੇ ਦਰਸ਼ਨਾਂ ਤੋਂ ਬਾਅਦ, ਅਰਦਾਸ ਤੋਂ ਬਾਅਦ ਸ਼ੁਰੂ ਹੋਏਗੀ। ਉਸ ਦੇ ਨੂੰ ਲੈ ਕੇ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਤਿਆਰੀ ਹੈ। ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਅਰਦਾਸ ਦੇ ਵਿੱਚ ਸ਼ਾਮਲ ਹੋਣਗੇ, ਸਮੁੱਚੀ ਲੀਡਰਸ਼ਿਪ ਇੱਥੇ ਸ਼ਾਮਲ ਹੋਏਗੀ। ਉਸ ਤੋਂ ਬਾਅਦ ਇਹ ਪੰਜਾਬ ਬਚਾਓ ਯਾਤਰਾ ਸ਼ੁਰੂ ਹੋ ਜਾਏਗੀ। ਅਟਾਰੀ ਤੋਂ ਇਹ ਸ਼ੁਰੂ ਹੋਏਗੀ ਯਾਤਰਾ। ਸੋ ਇੱਧਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਅੱਜ ਆਪਣਾ ਜਨਰਲ ਇਜਲਾਸ ਬੁਲਾਇਆ ਗਿਆ ਹੈ। ਸੁਲਤਾਨਪੁਰ ਲੋਧੀ ਗੁਰਦੁਆਰਾ ਸਾਹਿਬ ਦੀ ਜਿਹੜੀ ਘਟਨਾ ਹੈ, ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣਾ ਜਨਰਲ ਇਜਲਾਸ ਬੁਲਾਇਆ ਹੈ। ਉਸ ਇਜਲਾਸ ਦੇ ਵਿੱਚ ਵੀ ਤਿਆਰ ਅੱਜ ਥੋੜੀ ਕੁਝ ਹੀ ਦੇਰ ਬਾਅਦ 12 ਵਜੇ ਦੇ ਕਰੀਬ ਉਸ ਦਾ ਸਮੇਂ ਰੱਖਿਆ ਗਿਆ ਹੈ। ਸੋ ਕੁੱਲ ਮਿਲਾ ਕੇ ਅੱਜ ਦਾ ਮੌਸਮ ਜਿਹੜੀ ਬਾਰਿਸ਼ ਹੈ ਉਹਦੇ ਨਾਲ ਖੁਸ਼ਗਵਾਰ ਹੋ ਗਿਆ ਹੈ। ਜਿਹੜੀ ਅਸੀਂ ਪਿਛਲੇ ਇੱਕ ਮਹੀਨੇ ਤੋਂ ਧੁੰਦ ਅਤੇ ਕੜਕਦੀ ਸਰਦੀ ਤੋਂ ਥੋੜੀ ਜਿਹੀ ਰਾਹਤ ਹੈ, ਕਿਉਂਕਿ ਬਾਰਿਸ਼ ਹੋ ਗਈ ਹੈ, ਬਿਮਾਰੀਆਂ ਤੋਂ ਰਾਹਤ ਹੈ, ਮੌਸਮ ਖੁਸ਼ਗਵਾਰ ਹੋਇਆ ਹੈ, ਫਸਲਾਂ ਲਈ ਵੀ ਰਾਹਤ ਦੀ ਖਬਰ ਹੈ। ਸੋ ਅਸੀਂ ਵੀ ਉਮੀਦ ਕਰਾਂਗੇ ਕਿ ਜਿਹੜੇ ਲੋਕ ਠੁੱਠ ਰਹੇ ਸਨ ਠੰਡ ਦੇ ਨਾਲ, ਉਹਨਾਂ ਨੂੰ ਕੁਝ ਰਾਹਤ ਮਿਲੇਗੀ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera TV, Amritsar.